ਸਪੇਨ ਸਭ ਤੋਂ ਵੱਧ ਗਰਮੀ ਦਾ ਸਾਹਮਣਾ ਕਰ ਰਿਹਾ ਹੈ। 29 ਜੂਨ ਨੂੰ ਜ਼ਿਆਦਾਤਰ ਖੇਤਰਾਂ ਵਿੱਚ ਤਾਪਮਾਨ 47 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ, ਜੋ ਕਿ ਦੇਸ਼ ਦਾ ਹੁਣ ਤੱਕ ਦਾ ਸਭ ਤੋਂ ਗਰਮ ਦਿਨ ਸੀ। ਇਸ ਤੋਂ ਪਹਿਲਾਂ ਸਪੇਨ ਦੇ ਸੇਵੀਆ ਵਿੱਚ ਆਖਰੀ ਵਾਰ ਜੂਨ 1965 ਵਿੱਚ 45.2 ਡਿਗਰੀ ਤਾਪਮਾਨ ਦਰਜ ਕੀਤਾ ਗਿਆ ਸੀ। ਸਪੇਨ ਵਿੱਚ ਮੌਸਮ ਏਜੰਸੀ ਅਮੈਂਟ ਦੇ ਅਨੁਸਾਰ ਐਲ ਗੁਰਨੇਡ ਸ਼ਹਿਰ ਵਿੱਚ ਸ਼ਨੀਵਾਰ ਨੂੰ 46 ਡਿਗਰੀ ਤਾਪਮਾਨ ਦਰਜ ਕੀਤਾ ਗਿਆ ਸੀ। ਸਪੇਨ ਦੇ ਨਾਲ France, Austria, Belgium, Bosnia Herzegovina, Hungary, Serbia, Slovenia ਅਤੇ ਸਵਿਟਜ਼ਰਲੈਂਡ ਵਿੱਚ heat wave ਜਾਰੀ ਰਹਿਣ ਦੀ ਉਮੀਦ ਸੀ। ਹੁਣ ਤੱਕ ਸਾਲ ਦਾ ਹੁਣ ਤੱਕ ਦਾ ਸਭ ਤੋਂ ਵੱਧ ਤਾਪਮਾਨ 46.6 ਡਿਗਰੀ ਐਤਵਾਰ ਨੂੰ ਪੁਰਤਗਾਲ ਦੇ ਮੋਰਾ ਵਿੱਚ ਦਰਜ ਕੀਤਾ ਗਿਆ। ਇਸ ਦੇ ਨਾਲ ਹੀ ਇਟਲੀ ਅਤੇ ਕ੍ਰੋਏਸ਼ੀਆ ਵਿੱਚ heat wave ਲਾਲ ਅਲਰਟ ਹੈ। ਇਸ ਦੇ ਨਾਲ ਹੀ ਪਹਿਲੀ ਵਾਰ ਫਰਾਂਸ ਦੇ 88% ਹਿੱਸੇ ਵਿੱਚ ਸੰਤਰੀ ਹੀਟ ਅਲਰਟ ਜਾਰੀ ਕੀਤਾ ਗਿਆ ਅਤੇ ਤੇਜ਼ ਗਰਮੀ ਦੇ ਕਾਰਨ ਸੋਮਵਾਰ ਨੂੰ ਫਰਾਂਸ ਦੇ ਬਿਜਨੈਂਟ ਵਿੱਚ ਜੰਗਲ ਵਿੱਚ ਅੱਗ ਲੱਗ ਗਈ ਸੀ। ਸਪੇਨ ਦੇ ਸ਼ਹਿਰ ਸਰਾਗੋਸਾ ਵਿੱਚ ਖੇਤਾਂ ਵਿੱਚ ਕੰਮ ਕਰ ਰਹੇ ਪਾਕਿਸਤਾਨੀ ਨਾਗਰਿਕ ਦੀ ਲੂ ਲੱਗਣ ਕਾਰਨ ਮੌਤ ਦੀ ਖਬਰ ਸਾਹਮਣੇ ਆਈ ਹੈ।